ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਈ ਕੋਰਟ ਨੇ ਭਗਵੰਤ ਮਾਨ ਸਰਕਾਰ ਤੋਂ ਜਵਾਬ ਮੰਗਿਆ ਸੀ ਕਿ ਅੰਮ੍ਰਿਤਪਾਲ ਤੇ NSA ਕਿਉਂ ਵਧਾਈ ਹੈ, ਤੇ ਉਹਨਾਂ ਨੇ ਜਿਹੜਾ ਲਿਖਤੀ ਰੂਪ ਵਿੱਚ ਜਵਾਬ ਭੇਜਿਆ ਹਾਈ ਕੋਰਟ ਨੂੰ, ਉਹਦੇ ਵਿੱਚ ਇਹ ਲਿਖਿਆ ਸੀ ਕਿ ਅੰਮ੍ਰਿਤਪਾਲ ਦੇ ISI ਦੇ ਨਾਲ ਸੰਬੰਧ ਨੇ। ਜੇ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਂਦਾ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ, ਯਾਨੀ ਕਿ CM ਸਾਹਿਬ ਨੂੰ ਖਤਰਾ ਹੋ ਸਕਦਾ ਹੈ। ਇਹ ਸੱਚਾਈ ਕਿੰਨੀ ਕੁ ਹੈ? ਜੇ ਤੁਸੀਂ ਖਾਲਿਸਤਾਨੀਆਂ ਦੇ ਕਿਰਦਾਰ ਨੂੰ, ਇਹਨਾਂ ਦੀ ਕਰਤੂਤ ਨੂੰ ਵੇਖਣਾ ਹੋਵੇ ਤਾਂ ਮੈਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਧਿਆਨ ਦੇ ਨਾਲ ਸੁਣਿਓ। ਜਦੋਂ ਤੁਸੀਂ ਇਕੱਲੇ ਅੰਮ੍ਰਿਤਪਾਲ ਦੀ ਗੱਲ ਕਰਦੇ ਹੋ ਕਿ ISI ਦੇ ਨਾਲ ਸੰਬੰਧ ਨੇ, ਤਾਂ ਪਹਿਲਾਂ ਇਹ ਦੇਖੋ ਕਿ ਅੰਮ੍ਰਿਤਪਾਲ ਨੂੰ ਪੈਦਾ ਕਰਨ ਵਾਲਾ ਕੌਣ ਹੈ। ਮਤਲਬ ਇੰਡੀਆ ਦੇ ਵਿੱਚ ਲਿਆ ਕੇ ਇਹਦੇ ਕੋਲੋਂ ਜਿਹੜੀ ਮੁਹਿੰਮ ਚਲਾਈ ਗਈ, ਉਹਦੇ ਪਿੱਛੇ ਕੌਣ ਹੈ? ਇਹ ਸਭ ਤੋਂ ਵੱਡੀ ਸੱਚਾਈ ਹੈ ਜਸਵੀਰ ਸਿੰਘ ਰੋਡੇ। ਤੁਹਾਨੂੰ ਪਤਾ ਹੈ ਕਿਹਦੇ ਕਹਿਣ ਤੇ ਉਹ ਕੰਮ ਕਰਦਾ ਹੈ, ਕਿੰਨੇ ਉਹਨੇ SSP ਦੇ ਨਾਲ ਮਿਲ ਕੇ ਨੌਜਵਾਨਾਂ ਦਾ ਸ਼ਰੇਆਮ ਫੇਕ ਐਨਕਾਊਂਟਰ ਕਰਵਾਇਆ ਸੀ, ਮੁੰਡੇ ਮਰਵਾਏ ਸੀ। ਜਦੋਂ ਅੰਮ੍ਰਿਤਪਾਲ ਦੀ ਦਸਤਾਰਬੰਦੀ ਹੁੰਦੀ ਹੈ ਰੋਡੇ ਪਿੰਡ ਦੇ ਵਿੱਚ, ਉਦੋਂ ਇਹ ਟਕਸਾਲੀ ਲਾਣਾ, ਯਾਨੀ ਕਿ ਖਾਲਿਸਤਾਨੀ ਸਾਰੇ ਉੱਥੇ ਮੌਜੂਦ ਸੀ। ਤੇ ਜਦੋਂ ISI ਦੇ ਨਾਲ ਸੰਬੰਧ ਦੀ ਗੱਲ ਕਰਦੇ ਹੋ, ਮੈਂ ਇੱਕ ਚਮਕੀਲੇ ਨੇ ਆਪਣੇ ਗੀਤਾਂ ਦੇ ਵਿੱਚ ਬੋਲ ਕਹੇ ਨੇ, "ਤੂੰ ਇੱਕ ਅੱਧੇ ਨੂੰ ਰੋਵੇਂ, ਊਤਿਆ ਫਿਰਦਾ ਆਵਾ ਨੀ।" ਕੱਲਾ ਅੰਮ੍ਰਿਤਪਾਲ ਨਹੀਂ, ਇਹ ਟਕਸਾਲੀ ਖਾਲਿਸਤਾਨੀ ਜਿਹੜੇ ਕੁਝ ਰਹਿੰਦੇ ਆ, ਕੁਝ ਮਰ ਗਏ, ਇਹਨਾਂ ਸਾਰਿਆਂ ਦਾ ISI ਦੇ ਨਾਲ ਸੰਬੰਧ ਹੈਗਾ। ਉਹਨਾਂ ਦੇ ਕਹਿਣ ਤੇ ਹੀ ਖਾਲਿਸਤਾਨ ਦੀ ਮੂਵਮੈਂਟ ਚੱਲਦੀ ਹੈ। ਹੁਣ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਜਵਾਬ ਦਿੱਤਾ ਹੈ ਹਾਈ ਕੋਰਟ ਨੂੰ, ਤੇ ਉਹ ਬਿਲਕੁਲ 100% ਸੱਚ ਹੈ, ਸ਼ੋਰ ਹੈ। ਜੇ ਅੰਮ੍ਰਿਤਪਾਲ ਕਿਤੇ ਬਾਹਰ ਆ ਜਾਂਦਾ ਹੈ, ਜਿਹੜਾ ਅੱਤਵਾਦ ਦਾ ਦੌਰ ਪਹਿਲਾਂ ਅਸੀਂ ਦੇਖਿਆ, ਉਹ ਦੌਰ ਸ਼ੁਰੂ ਹੋਵੇਗਾ। ਇੱਥੋਂ ਤੱਕ ਵੀ ਖਤਰਾ ਹੈ ਕਿ ਜਿਹੜਾ ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀ, ਉੱਦਾਂ ਦਾ ਕਹਿ ਲਈਏ ਇਹ ਮਾਹੌਲ ਪੈਦਾ ਕਰ ਰਹੇ ਨੇ। ਹੁਣ ਜਦੋਂ ਤੁਸੀਂ ਅੰਮ੍ਰਿਤਪਾਲ ਦੇ ISI ਦੇ ਨਾਲ ਸੰਬੰਧ ਦੀ ਗੱਲ ਕਰਦੇ ਹੋ, ਇਹ ਤਾਂ ਸ਼ਰੇਆਮ ਹੀ ਪਤਾ ਹੈ। ਜਿਹੜੇ ਬੰਦੇ ਸ਼ਰੇਆਮ ਕਹੀ ਜਾਂਦੇ ਆ ਕਿ ਅਸੀਂ ਕਿਸੇ ਕਾਇਦਾ ਕਾਨੂੰਨ ਨੂੰ ਮੰਨਦੇ ਨਹੀਂ, ਅਸੀਂ ਇੰਡੀਅਨ ਸੰਵਿਧਾਨ ਨੂੰ ਮੰਨਦੇ ਨਹੀਂ, ਅਸੀਂ ਜੋ ਕਰਾਂਗੇ ਆਪਣੀ ਮਰਜ਼ੀ ਨਾਲ ਕਰਾਂਗੇ, ਸਾਨੂੰ ਖਾਲਸਾ ਰਾਜ ਦੀ, ਸਾਨੂੰ ਖਾਲਿਸਤਾਨ ਦੀ ਲੋੜ ਹੈ। ਇਹ ਤਾਂ ਸ਼ਰੇਆਮ ਹੀ ਪਤਾ ਹੈ ਕਿ ISI ਦੇ ਨਾਲ ਸੰਬੰਧ ਹੈਗੇ ਆ। ਤੇ ਇੱਕ ਜਿਹੜੀ ਸਟੇਟਮੈਂਟ ਸਰਬਜੀਤ ਸਿੰਘ ਖਾਲਸਾ ਨੇ ਦਿੱਤੀ ਹੈ, ਜਿਹੜੇ ਫਰੀਦਕੋਟ ਤੋਂ ਐਮਪੀ ਨੇ, ਉਹ ਕਹਿੰਦੇ ਸਬੂਤ ਦਿਓ। ਤੁਹਾਨੂੰ ਸਬੂਤ ਕਿਉਂ ਦੇਣਗੇ ਬਈ ਅਗਲੇ? ਅਗਲੇ ਨੇ ਸਬੂਤ ਹਾਈ ਕੋਰਟ ਨੂੰ ਭੇਜ ਦਿੱਤੇ ਨੇ ਤੇ ਤੁਹਾਡੇ ਕੋਲੇ ਕੀ ਪਾਵਰ ਹੈ ਵੀ ਹਾਈ ਕੋਰਟ ਦੇ ਕੋਲੋਂ ਤੁਸੀਂ ਸਬੂਤ ਮੰਗ ਲਓ? ਹਾਈ ਕੋਰਟ ਨੇ ਉਹ ਸਬੂਤ ਦੇਖ ਕੇ ਫੈਸਲਾ ਦੇਣਾ ਹੈ। ਉਹਨੇ ਸਬੂਤ ਵੇਖ ਲਏ ਨੇ, ਪ੍ਰੂਫ ਹੋ ਗਿਆ ਕਿ ਅੰਮ੍ਰਿਤਪਾਲ ਦੇ ਆਈਐਸਆਈ ਦੇ ਨਾਲ ਸੰਬੰਧ ਹੈਗੇ ਨੇ। ਇਹ ਤਾਂ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ, ਹਾਈ ਕੋਰਟ ਦੇ ਕੋਲ ਇਹ ਸਬੂਤ ਪਹੁੰਚ ਚੁੱਕੇ ਆ, ਤੁਹਾਨੂੰ ਅਗਲਾ ਕਿਉਂ ਦੱਸੂਗਾ? ਮੈਂ ਇੱਥੇ ਇੱਕ ਬੇਨਤੀ ਇਹ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਲੋਕਾਂ ਤੋਂ ਦੂਰ ਹੋ ਜਾਓ। ਅੱਤਵਾਦ ਦਾ ਦੌਰ ਇਹ ਲੋਕ ਲੈ ਕੇ ਆਏ ਸੀ ਪਹਿਲਾਂ ਵੀ, ਹੁਣ ਵੀ ਲਿਆਉਣਗੇ। ਤੇ ਜਿੱਥੋਂ ਤੱਕ ਐਨਐਸਏ ਵਧਾਉਣ ਦੀ ਗੱਲ ਹੈਗੀ ਆ, ਮੈਂ ਕਹਿੰਦਾ ਅੰਮ੍ਰਿਤਪਾਲ ਨੂੰ ਘੱਟੋ ਘੱਟ 10-15 ਸਾਲ ਜੇਲ੍ਹ ਵਿੱਚ ਰੱਖਣਾ ਚਾਹੀਦਾ। ਥੋੜ੍ਹਾ ਜਿਹਾ ਅਕਲ ਟਿਕਾਣੇ ਆਵੇ ਕਿ ਕਿੱਦਾਂ ਪੰਜਾਬ ਦੀ ਨੌਜਵਾਨੀ ਨੂੰ ਗੁੰਮਰਾਹ ਕੀਤਾ, ਗਲਤ ਰਸਤੇ ਤੇ ਤੋਰਿਆ। ਜਿਹੜੇ ਮੁੰਡੇ ਇਹਦੇ ਨਾਲ ਫੜੇ ਗਏ ਸੀ 15-20 ਹੋਰ, 45 ਮੁੰਡੇ ਨੇ ਉਹ ਟੋਟਲ, ਉਹਨਾਂ ਦੇ ਕੇਸਾਂ ਦੀ ਪੈਰਵਾਈ ਨਾ ਅੰਮ੍ਰਿਤਪਾਲ ਦੇ ਪਰਿਵਾਰ ਨੇ ਕੀਤੀ ਹੈ, ਨਾ ਇਹਨਾਂ ਦੀ ਜਥੇਬੰਦੀ ਨੇ ਕੀਤੀ ਹੈ। ਤੇ ਹੁਣ ਜਿਹੜੇ Canada, America, German, France, England, Australia ਬੈਠੇ ਨੇ, ਇਹ ਸਾਰੀਆਂ ਉਹ ਕਤੀੜਾਂ ਨੇ ਜਿਹੜੀਆਂ ਅੰਮ੍ਰਿਤਪਾਲ ਨੂੰ ਫੂਕ ਦੇ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੀਆਂ ਸੀ। ਜਾਣੀ ਕਿ ਜਦੋਂ ਆਈਐਸਆਈ ਦੇ ਨਾਲ ਸੰਬੰਧ ਦੀ ਗੱਲ ਕਰਦੇ ਹਾਂ, ਘੁੰਮ ਘੁਮਾ ਕੇ ਜਿਹੜੇ ਖਾਲਿਸਤਾਨੀ ਨੇ, ਇਹਨਾਂ ਨੇ ਅੰਮ੍ਰਿਤਪਾਲ ਨੂੰ ਫੂਕ ਦੇ ਕੇ ਕਹਿ ਲਈਏ ਸ਼ੁਰੂਆਤ ਕਰਵਾਈ ਹੈ ਤੇ ਇਹ ਸਾਰਿਆਂ ਦੇ ਹੀ ਆਈਐਸਆਈ ਦੇ ਨਾਲ ਸੰਬੰਧ ਹੈਗੇ ਨੇ। ਤੇ ਜੇ ਕੋਈ ਮੇਰੇ ਕੋਲੋਂ ਪੁੱਛੇ, ਮੈਂ ਕਹਿੰਦਾ ਐਨਐਸਏ 1-2 ਸਾਲ ਲਈ ਨਹੀਂ, ਐਨਐਸਏ ਦੇ ਤੇ ਘੱਟੋ ਘੱਟ 15-20 ਸਾਲ ਲਈ ਲੱਗਣੀ ਚਾਹੀਦੀ ਹੈ, ਯੂਆਪਾ ਵੀ ਲੱਗਣਾ ਚਾਹੀਦਾ। ਫਿਰ ਇਹਨੂੰ ਪਤਾ ਲੱਗੇ ਕਿ ਪੰਜਾਬ ਦੀ ਨੌਜਵਾਨੀ ਨੂੰ ਖਰਾਬ ਅਸੀਂ ਕਿੱਦਾਂ ਕੀਤਾ, ਕਿੱਦਾਂ ਗੁੰਮਰਾਹ ਕੀਤਾ, ਕਿੱਦਾਂ ਗਲਤ ਰਸਤੇ ਤੋਰਿਆ, ਕਿੱਦਾਂ ਨਜਾਇਜ਼ ਅਸਲਾ ਚੁਕਾਇਆ। ਜਿਵੇਂ ਭਿੰਡਰਾਂ ਵਾਲੇ ਨੇ ਕਿਹਾ ਸੀ ਨਾ ਕਿ ਲਾਇਸੈਂਸ ਦੀ ਲੋੜ ਨਹੀਂ, ਸ਼ਰੇਆਮ ਅਸਲਾ ਰੱਖੋ, ਉੱਦਾਂ ਹੀ ਅੰਮ੍ਰਿਤਪਾਲ ਨੇ ਇਹ ਕਰਤੂਤ ਪੰਜਾਬ ਦੇ ਵਿੱਚ ਕੀਤੀ ਸੀ। ਬਿਲਕੁਲ ਸਹੀ ਜਵਾਬ ਦਿੱਤਾ ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ, ਤੇ ਮਾਨਯੋਗ ਹਾਈ ਕੋਰਟ ਨੂੰ ਵੀ ਹੁਣ ਗੌਰ ਕਰਨ ਦੀ ਲੋੜ ਹੈ। ਇਹੋ ਜਿਹੀਆਂ ਕਤੀੜਾਂ ਨੂੰ ਜੇਲ੍ਹ ਵਿੱਚ ਬੰਦ ਕਰਕੇ ਰੱਖੋ, ਬਾਹਰ ਨਹੀਂ ਕੱਢਣਾ ਚਾਹੀਦਾ। ਇਹ ਬੇਨਤੀ ਪ੍ਰਵਾਨ ਕਰਿਓ, ਪੰਜਾਬ ਦਾ ਮਾਹੌਲ ਸਹੀ ਰਵੇ, ਮੈਂ ਇਹ ਗੱਲਾਂ ਤਾਂ ਕੀਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।